ਪੰਜਾਬ ਦੇ ਵਿੱਚ ਆਉਂਦੇ ਦਿਨਾਂ ਅੰਦਰ ਕਈ ਥਾਵਾਂ ਤੇ ਬਾਰਿਸ਼ ਹੋ ਸਕਦੀ ਹੈ, ਜਿਨ੍ਹਾਂ ਦੇ ਵਿੱਚ ਹੁਸ਼ਿਆਰਪੁਰ, ਅਨੰਦਪੁਰ ਸਾਹਿਬ ਤੇ ਰੋਪੜ ਆਦਿ ਇਲਾਕੇ ਸ਼ਾਮਲ ਨੇ, ਪਰ ਮਾਲਵੇ ਤੇ ਦੁਆਬੇ ਦੇ ਵਿੱਚ ਕਿਤੇ-ਕਿਤੇ ਬਾਰਿਸ਼ ਹੋਏਗੀ। ਜੇਕਰ ਮੌਜੂਦਾ ਹਾਲਾਤਾਂ ਦੀ ਗੱਲ ਕਰੀਏ ਤਾਂ ਪਿਛਲੇ ਇੱਕ ਹਫ਼ਤੇ ਦੌਰਾਨ ਮੌਨਸੂਨ ਦੀ ਚੰਗੀ ਬਾਰਿਸ਼ ਪੰਜਾਬ 'ਚ ਵੇਖਣ ਨੂੰ ਮਿਲੀ ਹੈ। ਲਗਭਗ ਅੱਸੀ ਐਮ ਐਮ ਦੇ ਕਰੀਬ ਬਾਰਿਸ਼ ਰਿਕਾਰਡ ਕੀਤੀ ਹੈ, ਜਦਕਿ ਇਹਨਾਂ ਦਿਨਾਂ ਵਿੱਚ ਚਾਲੀ ਐਮ ਐਮ ਤੱਕ ਹੀ ਬਾਰਿਸ਼ ਹੁੰਦੀ ਹੈ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਟੈਂਪਰੇਚਰ ਵੀ ਵੱਧ ਸਕਦਾ ਹੈ ਤੇ ਲੋਕਾਂ ਨੂੰ ਗਰਮੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਜੇ ਆਪਾਂ ਆਉਣ ਵਾਲੇ ਦਿਨਾਂ ਦੀ ਗੱਲ ਕਰਦੇ ਹਾਂ ਤਾਂ ਜਿਸ ਤਰ੍ਹਾਂ ਕਿ ਸਾਡੇ ਕੋਲ ਮਤਲਬ ਫੋਰਕਾਸਟ ਹੈਗੀ ਹੈ, ਲੁਧਿਆਣੇ ਦੇ ਵਿੱਚ ਵੀ ਬਾਰਿਸ਼ ਹੋਣ ਦੀ ਸੰਭਾਵਨਾ ਹੋ ਸਕਦੀ ਹੈ ਆਉਣ ਵਾਲੇ ਚੌਵੀ ਤੋਂ ਅਠਤਾਲੀ ਘੰਟਿਆਂ ਦੇ ਵਿੱਚ। ਅਤੇ ਜੇ ਆਪਾਂ ਟੈਂਪਰੇਚਰਸ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਟੈਂਪਰੇਚਰ ਨੋਰਮਲ ਨਾਲੋਂ ਥੋੜ੍ਹਾ ਘੱਟ ਚੱਲ ਰਿਹਾ। ਜਿਸ ਤਰ੍ਹਾਂ ਕਿ ਪੈਂਤੀ ਕੁ ਡਿਗਰੀ ਤੱਕ ਟੈਂਪਰੇਚਰ ਹੁੰਦਾ ਤਾਂ ਸਾਡੇ ਕੋਲ ਇਕੱਤੀ ਬੱਤੀ ਤੱਕ ਜਿਹੜਾ ਟੈਂਪਰੇਚਰ ਹੈ ਉਹ ਪਿਛਲੇ ਹਫ਼ਤੇ ਰਿਕਾਰਡ ਕੀਤਾ ਗਿਆ ਦਿਨ ਦਾ ਤਾਪਮਾਨ। ਔਰ ਜਿਹੜੀ ਬਾਰਿਸ਼ ਹੈ ਲੁਧਿਆਣੇ ਦੀ, ਜੇ ਆਪਾਂ ਉਹਦੀ ਗੱਲ ਕਰਦੇ ਹਾਂ ਤਾਂ ਚਾਲੀ ਕੁ ਪਰਸੈਂਟ ਤੱਕ ਜਿਹੜੀ ਬਾਰਿਸ਼ ਹੈ ਨੋਰਮਲੀ ਹੁੰਦੀ ਹੈ, ਔਰ ਸਾਡੇ ਕੋਲ ਜਿਹੜੀ ਹੈਗੀ ਆ ਅੱਸੀ ਕੁ ਮਿਲੀਮੀਟਰ ਤੱਕ ਜਿਹੜੀ ਬਾਰਿਸ਼ ਪਿਛਲੇ ਹਫ਼ਤੇ ਜਾਂ ਹੁਣ ਤੱਕ ਦਾ ਆਪਾਂ ਕਹਿ ਸਕਦੇ ਹਾਂ ਕਿ ਰਿਕਾਰਡ ਕੀਤੀ ਗਈ ਹੈ। ਸੋ ਕਾਫੀ ਅੱਛੀ ਬਾਰਿਸ਼ ਲੁਧਿਆਣੇ ਵਿੱਚ ਰਿਕਾਰਡ ਹੋਈ ਹੈ ਔਰ ਟੈਂਪਰੇਚਰਸ ਵੀ ਕਾਫੀ ਕ ਵਧੀਆ ਰਹੇ ਨੇ ਔਰ ਕੰਫਰਟੇਬਲ ਵੈਦਰ ਰਿਹਾ। ਪਰ ਜਿਸ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਹਿਊਮਿਡ ਵੈਦਰ ਦੀ ਸੰਭਾਵਨਾ ਨਜ਼ਰ ਆ ਰਹੀ ਹੈ, ਕਿਉਂਕਿ ਹਿਊਮਿਡਿਟੀ ਲੈਵਲ ਕਾਫੀ ਵੱਧ ਚੁੱਕਾ ਬਾਰਿਸ਼ ਹੋਣ ਦੇ ਨਾਲ। ਸੋ ਜੇ ਫਸਲਾਂ ਦੀ ਗੱਲ ਕਰਦੇ ਹਾਂ ਤਾਂ ਫਸਲਾਂ ਲਈ ਵੀ ਇਹ ਜਿਹੜੀ ਬਾਰਿਸ਼ ਹੈ ਕਾਫੀ ਅੱਛੀ ਜਿਹੜੀ ਸਾਬਿਤ ਹੋ ਰਹੀ ਹੈ। ਕਿਸਾਨਾਂ ਦੇ ਚਿਹਰਿਆਂ 'ਤੇ ਵੀ ਖੁਸ਼ੀ ਨਜ਼ਰ ਆ ਰਹੀ ਹੈ, ਕਿਉਂਕਿ ਉਹਨਾਂ ਨੂੰ ਪਾਣੀ ਜਿਹੜਾ ਧਰਤੀ ਹੇਠਲਾ ਘੱਟ ਕੱਢਣਾ ਪੈ ਰਿਹਾ ਔਰ ਬਾਰਿਸ਼ ਦੇ ਪਾਣੀ ਨਾਲ ਹੀ ਜਿਹੜੀ ਪੂਰਤੀ ਹੋ ਰਹੀ ਹੈ, ਫਸਲਾਂ ਦੇ ਪਾਣੀ ਜਿੰਨਾ ਚਾਹੀਦਾ ਹੈਗਾ। ਸੋ ਪਰ ਫਿਰ ਵੀ ਕਈ ਜਗ੍ਹਾ 'ਤੇ ਜਿੱਥੇ ਪਾਣੀ ਖੜ੍ਹਾ ਆ ਉਹਦਾ ਨੁਕਸਾਨ ਫਸਲ ਨੂੰ ਹੋ ਸਕਦਾ, ਸੋ ਇਸ ਲਈ ਕਿਸਾਨ ਵੀ ਸੁਚੇਤ ਰਹਿਣ। ਜਿਵੇਂ ਕਿ ਬਾਸਮਤੀ ਦੀ ਪਨੀਰੀ ਹੈਗੀ, ਉਹਦੇ ਵਿੱਚ ਵੀ ਕੁਛ ਕਈ ਜਗ੍ਹਾ 'ਤੇ ਪੀਲੀ ਪੈਣ ਦੀ ਜਿਵੇਂ ਖਬਰਾਂ ਆ ਰਹੀਆਂ ਨੇ। ਸੋ ਪਾਣੀ ਨੂੰ ਜਿਹੜਾ ਕੱਢਣ ਦਾ ਜ਼ਰੂਰ ਪ੍ਰਬੰਧ ਕੀਤਾ ਜਾਵੇ, ਨਿਕਾਸੀ ਬਹੁਤ ਜ਼ਰੂਰੀ ਹੈਗੀ ਹੈ। ਇਸੇ ਤਰ੍ਹਾਂ ਹੀ ਜਿਹੜੀ ਨਰਮੇ ਦੀ ਫਸਲ ਹੈ ਜਾਂ ਮੱਕੀ ਦੀ ਫਸਲ ਹੈ, ਉਹਨਾਂ ਖੇਤਾਂ ਵਿੱਚ ਵੀ ਪਾਣੀ ਖੜ੍ਹਾ ਨਾ ਰਹਿਣ ਦਿੱਤਾ ਜਾਵੇ, ਉਹਨੂੰ ਪਾਣੀ ਨੂੰ ਜਿਹੜਾ ਕੱਢਣ ਦਾ ਜੋ ਪ੍ਰਬੰਧ ਜ਼ਰੂਰ ਕੀਤਾ ਜਾਵੇ।
ਕੋਈ ਰਿਕਾਰਡ ਵੀ ਵਗੈਰਾ ਦਰਜ ਕੀਤਾ?
ਜਿਸ ਤਰ੍ਹਾਂ ਕਿ ਬਾਰਿਸ਼ ਇਸ ਵਾਰੀ ਕਾਫੀ ਅੱਛੀ ਹੋਈ ਹੈ, ਪਰ ਆਪਾਂ ਕੁਛ ਐਡਾ ਰਿਕਾਰਡ ਦੀ ਗੱਲ ਨਹੀਂ ਕਰ ਸਕਦੇ, ਕਿਉਂਕਿ ਜੁਲਾਈ ਦੇ ਵਿੱਚ ਬਾਰਿਸ਼ ਹਮੇਸ਼ਾ ਮਤਲਬ ਜਿਹੜਾ ਵੈਟੈਸਟ ਮੰਥ ਹੁੰਦਾ, ਸਭ ਤੋਂ ਜ਼ਿਆਦਾ ਬਾਰਿਸ਼ ਜਿਹੜੀ ਮੌਨਸੂਨ ਸੀਜ਼ਨ ਦੀ ਜੁਲਾਈ ਦੇ ਵਿੱਚ ਹੀ ਹੁੰਦੀ ਹੈ। ਇਹ ਹੈਗਾ ਕਿ ਇਸ ਵਾਰੀ ਸਾਡੇ ਕੋਲ ਆਲਮੋਸਟ ਡਬਲ ਬਾਰਿਸ਼ ਇਸ ਹਫਤੇ ਦੇ ਵਿੱਚ ਰਿਕਾਰਡ ਹੋਈ ਹੈ, ਪਰ ਫਿਰ ਵੀ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਇਹ ਕਾਫੀ ਜਿਹੜੀ ਲਾਹੇਵੰਦ ਹੀ ਰਹੀ ਹੈ, ਜਿਹੜੀ ਫਸਲਾਂ ਲਈ ਜਾਂ ਆਮ ਲੋਕਾਂ ਲਈ ਵੀ ਕਾਫੀ ਕੰਫਰਟੇਬਲ ਰਿਹਾ।
ਤੇ ਹੁਣ ਜਿਹੜੀ ਬਾਰਿਸ਼ ਪੈਣੀ ਹੈ, ਹੁਣ ਕਦੋਂ ਤੱਕ ਪਊ?
ਆਉਣ ਵਾਲੇ ਹੁਣ ਚੌਵੀ ਤੋਂ ਅਠਤਾਲੀ ਘੰਟਿਆਂ ਦੇ ਵਿੱਚ ਵੀ ਬਾਰਿਸ਼ ਦੀ ਸੰਭਾਵਨਾ ਹੈਗੀ ਹੈ, ਕਿਉਂਕਿ ਮੌਨਸੂਨ ਦੀ ਜਿਹੜੀ ਪ੍ਰੋਗਰੈਸ ਹੈ ਉਹ ਕਾਫੀ ਅੱਛੀ ਚੱਲ ਰਹੀ ਹੈ। ਪਰ ਫਿਰ ਵੀ ਪੂਰਾ ਪੰਜਾਬ ਦੇ ਵਿੱਚ ਬਾਰਿਸ਼ ਹੋਣ ਦੀ ਸੰਭਾਵਨਾ ਨਹੀਂ ਹੈ, ਕੁਛ ਏਰੀਆ ਜਿਹੜੇ ਆਈਸੋਲੇਟਿਡ ਪਲੇਸਿਸ ਦੇ ਵਿੱਚ ਜਿਹੜੀ ਬਾਰਿਸ਼ ਹੈ ਉਹ ਹੋ ਸਕਦੀ ਹੈ।
ਹੂੰ। ਜਿਹੜੇ ਨੀਵੇਂ ਇਲਾਕੇ, ਉਹਨਾਂ ਨੂੰ ਕੀ ਅਪੀਲ ਹੈ ਜੀ?
ਨੀਵੇਂ ਇਲਾਕਿਆਂ ਦੇ ਵਿੱਚ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਬਾ ਜਿਹੜਾ ਪਾਣੀ ਹੈ ਬਰਸਾਤ ਦਾ, ਉਹ ਖੜ੍ਹਾ ਹੋ ਜਾਂਦਾ। ਸੋ ਉੱਥੋਂ ਪਾਣੀ ਦਾ ਜਿਹੜਾ ਪਰ ਮਤਲਬ ਨਿਕਾਸੀ ਦਾ ਪ੍ਰਬੰਧ ਆ ਜ਼ਰੂਰ ਕਰਨਾ ਚਾਹੀਦਾ। ਨੀਵੇਂ ਇਲਾਕਿਆਂ 'ਤੇ ਜਾਣ ਤੋਂ ਵੀ ਆਪਾਂ ਨੂੰ ਪਰਹੇਜ਼ ਕਰਨਾ ਚਾਹੀਦਾ, ਕਿਉਂਕਿ ਜਿਸ ਤਰ੍ਹਾਂ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਕਿ ਇੰਨੀ ਜ਼ਿਆਦਾ ਬਾਰਿਸ਼ ਹੋ ਰਹੀ ਹੈ, ਤਾਂ ਕਈ ਜਗ੍ਹਾ 'ਤੇ ਮਿਸ ਹੈਪਨਿੰਗਸ ਹੋ ਜਾਂਦੀਆਂ, ਕੁਛ ਹਾਦਸੇ ਹੋ ਜਾਂਦੇ ਆ, ਜਾਂ ਕਈ ਵਾਰੀ ਕੋਈ ਜਿਹੜੇ ਦਰੱਖਤ ਨੇ ਪੁਰਾਣੇ ਉਹੀ ਗਿਰ ਜਾਂਦੇ ਆ, ਜਾਂ ਕਈ ਵਾਰੀ ਸੜਕਾਂ ਦਾ ਇੰਨਾ ਬੁਰਾ ਹਾਲ ਹੁੰਦਾ।
ਜੀ।
ਤਾਂ ਸੋ ਜਿਹੜੀ ਵੀ ਕੋਈ ਆਵਾਜਾਈ ਹੈ, ਉਹਦੇ ਵੇਲੇ ਪੂਰਾ ਧਿਆਨ ਰੱਖਿਆ ਜਾਵੇ ਔਰ ਪਹਾੜਾਂ ਵੱਲ ਜਾਂ ਜਿਹੜੇ ਵੀ ਨੀਵੇਂ ਇਲਾਕੇ ਹੈਗੇ ਆ ਪਾਣੀ ਵਾਲੇ, ਉੱਥੋਂ ਜਾਣ ਤੋਂ ਗੁਰੇਜ਼ ਕੀਤਾ ਜਾਵੇ।
ਠੀਕ ਹੈ ਜੀ, thank.